Harmanpreet Singh The Punjabi Store Patiala outlet ਤੋਂ, ਤੇ ਅੱਜ ਸਾਡੇ ਕੋਲ ਭਾਜੀ ਆਏ ਨੇ, ਪੱਗਾਂ ਇਹਨਾਂ ਨੇ ਖਰੀਦ ਲਈਆਂ, ਪੀਕੋ ਹੋ ਰਹੀਆਂ ਨੇ, ਤੇ ਆਓ ਆਪਾਂ ਹੁਣ ਇਹਨਾਂ ਦਾ ਰਿਵਿਊ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਵੀਰ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ, ਪਿੰਡ ਮੇਰਾ ਹਰੀਗੜ੍ਹ ਆ, ਤਹਿਸੀਲ ਜ਼ਿਲ੍ਹਾ ਬਰਨਾਲਾ ਜੀ।
ਅੱਛਾ, ਬਰਨਾਲੇ ਤੋਂ ਤੁਸੀਂ
ਹਾਂਜੀ ਹਾਂ, ਬਰਨਾਲੇ ਤੋਂ ਮੋਟਰਸਾਈਕਲ ਤੇ ਆਇਆ ਜੀ ਮੈਂ ਗਰਮੀ ਚ।
ਅੱਛਾ ਅੱਛਾ ਜੀ।
ਹਾਂਜੀ ਹਾਂ।
ਚਲੋ, ਤੇ ਤੁਸੀਂ ਪੱਗਾਂ ਲੈ ਲਈਆਂ ਨੇ ਤੁਸੀਂ?
ਹਾਂਜੀ ਹਾਂ, ਮੈਂ ਚਾਰ ਪੀਸ ਲਏ ਨੇ ਜੀ ਪੱਗਾਂ ਦੇ।
ਹਾਂਜੀ। ਤੇ-
ਬਹੁਤ ਵਧੀਆ ਲੱਗਿਆ। ਪਹਿਲਾਂ ਵੀ ਤੁਹਾਡੀਆਂ ਵੀਡੀਓ ਵੀ ਦੇਖਦੇ ਸੀ, ਬਾਕੀ ਹੋਰ ਵੀ ਮੇਰੇ ਮਿੱਤਰ ਵੀ ਲੈ ਕੇ ਗਏ ਸੀਗੇ।
ਠੀਕ ਹੈ ਜੀ।
ਹਾਂਜੀ ਹਾਂ। ਉਹਨਾਂ ਤੋਂ ਉਹਨਾਂ ਨੇ ਬਸ ਅ, ਜਿਵੇਂ ਆਪਾਂ ਨੰਬਰ ਦਈਏ ਤਾਂ ਸੌ ਦਿੰਦੇ ਨੇ, ਇੱਕ ਸੌ ਦਸ ਦਿੰਦੇ ਆ ਅਸੀਂ ਤੁਹਾਨੂੰ ਨੰਬਰ।
ਤੇ ਉਹਨਾਂ ਤੋਂ ਕਿੱਦਾਂ ਦਾ ਤੁਹਾਨੂੰ ਪਤਾ ਲੱਗਿਆ? ਠੀਕ ਹੈ ਜੀ। ਤੇ ਤੁਹਾਨੂੰ ਡਿਸਪਲੇ ਕਿਵੇਂ ਲੱਗੀ ਤੁਹਾਨੂੰ?
ਹਾਂਜੀ, ਹਾਂ। ਬਹੁਤ ਆ, ਵਧੀਆ ਜੀ, ਕਿਆ ਬਾਤ ਹੀ ਹੈ ਇਸ ਤਰ੍ਹਾਂ ਦੀ। ਪਹਿਲਾਂ ਮੈਂ ਪਟਿਆਲੇ ਤੋਂ ਲੈ ਕੇ ਜਾਂਦਾ ਹੁੰਦਾ ਸੀ ਪੱਗਾਂ, ਉਹ ਹੋਰ ਅ, ਦੂਸਰੇ ਪਾਸਿਓਂ ਲੈ ਕੇ ਜਾਂਦਾ ਸੀਗਾ ਤੇ ਉੱਥੇ ਪਰ ਇਸ ਤਰ੍ਹਾਂ ਦਾ ਨਹੀਂ ਸੀ ਜਿਸ ਤਰ੍ਹਾਂ ਦਾ ਤੁਸੀਂ ਇਹ ਸਟੋਰ ਬਣਾਇਆ।
ਜੀ। ਹਾਂਜੀ।
ਸਟੋਰ ਕਿਆ ਬਾਤ ਹੀ ਹੈ ਜੀ, ਕੱਲੀ ਕੱਲੀ ਚੀਜ਼ ਦਾ ਪਤਾ ਲੱਗਦਾ।
ਤੇ- ਹਾਂਜੀ, ਤੇ ਤੁਸੀਂ ਕੀ ਕਹਿਣਾ?
ਬਿਲਕੁਲ।